ਇਸ ਵਕਤ ਮੈਂ ਖੜਾ ਵਾਂ ਗੜ੍ਹੀ ਮੱਟੋਂ ਤੋਂ ਦੁੱਗਰੀ ਦਰਮਿਆਨ ਜਿਹੜੀ ਖੱਡ ਪੈਂਦੀ ਹੈ, ਲੇਕਿਨ ਇਹ ਖੱਡ ਵਿੱਚ ਪਾਣੀ ਚੱਲ ਰਿਹਾ ਵਾ। ਪਾਣੀ ਚੱਲਣ ਦਾ ਕਾਰਨ ਹੈ ਕਿ ਜਿਹੜੀ ਕੰਢੀ ਨਹਿਰ ਆ, ਜਿਹੜੀ ਕਿ ਦਸੂਹੇ ਤੋਂ ਬਲਾਚੌਰ ਤੱਕ ਦੀ ਕੰਢੀ ਨਹਿਰ ਫੇਜ਼ 2 ਦੇ ਵਿੱਚ ਹੁਸ਼ਿਆਰਪੁਰ ਤੋਂ ਬਣੀ ਸੀ, ਹੁਸ਼ਿਆਰਪੁਰ ਤੋਂ ਲੈ ਕੇ ਜੋ ਬਲਾਚੌਰ ਤੱਕ ਦੀ ਆ, ਤੇ ਚੱਕ ਰੌਤਾਂ ਤੱਕ ਜਾਂ ਕਨੈਲ ਤੱਕ ਤੇ ਇਹ ਨਹਿਰ ਓਪਨ ਹੈ, ਉਸ ਤੋਂ ਅੱਗੇ ਅੰਡਰਗਰਾਉਂਡ ਹੋ ਜਾਂਦੀ ਆ। ਇਸੀ ਵੀ ਕਾਰਨ ਉੱਥੋਂ ਪਾਣੀ ਇਹਨਾਂ ਪਿੰਡਾਂ ਵੱਲ ਨੂੰ ਆ ਰਿਹਾ ਵਾ। ਪਿਛਲੇ ਕਈ ਦਿਨਾਂ ਤੋਂ ਇਹ ਪਾਣੀ ਇੱਧਰ ਨੂੰ ਆ ਰਿਹਾ ਵਾ, ਰੁਕ ਰੁਕ ਕੇ। ਕਦੀ ਪਹਿਲਾਂ ਗੜ੍ਹੀ ਮੱਟੋਂ ਦੇ ਦੂਸਰੀ ਸਾਈਡ ਤੇ ਪਿੰਡਾਂ ਦੇ ਖੇਤਾਂ 'ਚ ਜ਼ਮੀਨ 'ਚ ਪਾਣੀ ਭਰਿਆ ਸੀ, ਉਦੋਂ ਵੀ ਮਾਮਲਾ ਸਾਹਮਣੇ ਆਇਆ ਸੀ। ਤੇ ਆਹ ਹੁਣ ਪਿਛਲੇ 2 ਦਿਨ ਤੋਂ ਜੋ ਦੁੱਗਰੀ ਦੀ ਖੱਡ ਹੈ, ਇਸ ਖੱਡ ਦੇ ਵਿੱਚ ਇਹ ਪਾਣੀ ਆਇਆ। ਇਹ ਇੱਕ ਪ੍ਰਵਾਸੀ ਮਜ਼ਦੂਰ ਆ, ਮਜ਼ਦੂਰ ਵੀ ਕਾਹਦਾ, ਠੇਕੇਦਾਰ ਹੀ ਕਹਿ ਸਕਦੇ ਆ, ਕਿਉਂਕਿ ਆਪਣੀ ਇਹਨੇ ਬਟਾਈ ਤੇ ਫਸਲ ਲੈ ਕੇ ਮਟਰ ਔਰ ਕਣਕ ਬੀਜਦਾ ਵਾ। ਹੋਰ ਵੀ ਕਈ ਜ਼ਿਮੀਂਦਾਰਾਂ ਨਾਲ ਗੱਲ ਹੋਈ ਆ, ਕਈਆਂ ਇਲਾਕੇ ਨੱਕੇ ਖੁਲਵਾ ਰਹੇ ਆ ਕਿ ਤਾਂ ਜੋ ਪਾਣੀ ਨਿਕਲ ਜਾਵੇ। ਕੁਝ ਲੋਕਾਂ ਦਾ ਕਹਿਣਾ ਵਾ ਕਿ ਖੱਡ ਸੀਗੀ, ਖੱਡ ਦੇ ਵਿੱਚੋਂ ਪਾਣੀ ਨਿਕਲਦਾ ਵਾ ਤੇ ਪਾਣੀ ਤੇ ਨਿਕਲਣਾ ਹੀ ਆ। ਪਰ ਗੱਲ ਇਹ ਆ ਕਿ ਜੇਕਰ ਕੰਢੀ ਨਹਿਰ ਆ, ਨਹਿਰ ਦਾ ਪਾਣੀ ਖੇਤਾਂ ਵਿੱਚ ਇਸ ਤਰ੍ਹਾਂ ਖੁੱਲ੍ਹਾ ਨਹੀਂ ਛੱਡਿਆ ਜਾ ਸਕਦਾ, ਨਾ ਹੀ ਖੱਡਾਂ ਵਿੱਚ ਛੱਡਿਆ ਜਾ ਸਕਦਾ। ਨਹਿਰ ਦਾ ਪਾਣੀ ਨਹਿਰ ਵਿੱਚ ਚੱਲਣਾ ਚਾਹੀਦਾ। ਕਿਉਂ, ਇਹਦੇ ਕਾਰਨ ਕੀ ਆ, ਇਹ ਨਹਿਰੀ ਵਿਭਾਗ ਨੂੰ ਦੇਖਣਾ ਚਾਹੀਦਾ। ਫਿਲਹਾਲ ਇਹ ਪਾਣੀ ਇਸੇ ਤਰ੍ਹਾਂ ਬਦਸਤੂਰ ਚੱਲ ਰਿਹਾ ਹੈ ਤੇ ਲੋਕਾਂ ਦੀ ਮਟਰ ਦੀ ਫਸਲ ਤੇ ਕਣਕ ਦੀ ਫਸਲ ਡੁੱਬ ਰਹੀ ਹੈ। ਲੋੜ ਹੈ ਉੱਚ ਅਧਿਕਾਰੀ ਇਸ ਪਾਸੇ ਧਿਆਨ ਦੇਣ ਤਾਂ ਕਿ ਲੋਕਾਂ ਨੂੰ ਇਸ ਪਾਸੇ ਤੋਂ ਰਾਹਤ ਮਿਲ ਸਕੇ। ਜ਼ਿਮੀਂਦਾਰ ਜਿਹੜਾ ਕਿ ਪਹਿਲਾਂ ਹੀ ਬਹੁਤ ਹੀ ਪਰੇਸ਼ਾਨ ਚੱਲ ਰਿਹਾ, ਇਸ ਤਰ੍ਹਾਂ ਦੀ ਪਰੇਸ਼ਾਨੀ ਨੂੰ ਹੋਰ ਸਾਹਮਣਾ ਨਾ ਕਰਨੀ ਪਵੇ। ਧੰਨਵਾਦ।
JCB से मट्टी लगवाई थी, वो साला पानी फिर टूट गया JCB का। 1800 रुपये ले गया आधे घंटे में ही। 1800 रुपये दे दिए, कितनी मेहनत से कमते हैं 1800 रुपये। 1800 रुपये ले गया महाराज, क्या करिए, देने पड़ेंगे। अटके में हमारा मटर 2-3 लाख का नुकसान हो गया कि कनक में पानी भर गया सारे में ही। ऊपर रात को ही बंद करते हैं, दिन को ही बंद करते हैं। एक दिन आए थे वन विभाग वाले, बोल रहे कि पानी बंद हो जाएगा, बंद होने के बजाय और पानी बढ़ गया।
ਮੇਰਾ ਨਾਮ ਜਸਕਰਨ ਹੈ ਜੀ ਤੇ ਮੈਂ ਪਿੰਡ ਗੜ੍ਹੀ ਦਾ ਰਹਿਣ ਵਾਲਾ ਹੈਗਾ ਆ। ਆਹ ਅਸੀਂ ਸਰਕਾਰ ਦੇ ਚਾਰ ਪੰਜ ਖੇਤ ਲਏ ਸੀ ਠੇਕੇ ਤੇ, ਤੇ ਇਹਨਾਂ ਦੇ ਵਿੱਚ ਹੁਣ ਪਾਣੀ ਆ ਗਿਆ ਆ। ਸਰਕਾਰ ਕੱਲ੍ਹ ਦੇਖਣ ਵੀ ਆਏ ਸੀਗੇ ਬੰਦੇ, ਉਹ ਕਹਿੰਦੇ ਪਾਣੀ ਬਹੁਤ ਘਟਾ ਦਿੱਤਾ ਜਾਊਗਾ, ਬੰਦ ਕੀਤਾ ਜਾਊਗਾ ਪਾਣੀ ਪਿੱਛੋਂ। ਅਜੇ ਤੱਕ ਪਾਣੀ ਬੰਦ ਨਹੀਂ ਕੀਤਾ ਗਿਆ ਹੈਗਾ, ਪਾਣੀ ਹੋਰ ਵੱਧ ਗਿਆ ਹੈਗਾ। ਤੇ ਹੁਣ ਸਾਨੂੰ ਸਰਕਾਰ ਨੂੰ ਇਹੀ ਮੰਗ ਹੈ ਕਿ ਪਿੱਛੋਂ ਪਾਣੀ ਬੰਦ ਕੀਤਾ ਜਾਵੇ ਤੇ ਹੁਣ ਸਾਡੀ ਫਸਲ ਖਰਾਬ ਹੋ ਰਹੀ ਹੈ, ਸਾਡਾ ਲੱਖਾਂ ਦਾ ਨੁਕਸਾਨ ਹੋ ਗਿਆ।
बहुत नुकसान होगा महाराज, हम तो न्याणे कैसे पालेंगे हम अपने? सरकार पानी बंद ना करेगी तो ना हमें तो कोई नुकसान दे, या हमें तो या नुकसान दे या हमारे फसल बचाओ या पानी बंद करो। सरकार से यही मांग है, बंद करो हमारा पानी। आधी बटाई पे काम कर रहे हो, कनक बीजे थे, मटर बीजे थे और एक मशीन बुलाई थी, फिर टूट गया महाराज पानी। हमारी तो यही मांग है कि जल्दी से जल्दी ये पानी बंद करा जाए, नहीं तो हमारा नुकसान भरो, नुकसान भरो। फिर हमारे न्याणे निक्के कहाँ जाएंगे? परदेसी बंदे हम।
हम तो खुद मेहनत मजदूरी करने वाले बंदे हैं और जब हमारी कोई नहीं सुनेगा तो सुनेगा कौन?
ਕਿਆ ਦੱਸਣਾ ਭਾਜੀ, ਆ ਤੁਹਾਡੇ ਸਾਹਮਣੇ ਹੀ ਆ। ਜਸਵੰਤ ਸਿੰਘ ਦੇ ਸਾਡੇ ਸੱਤ ਖੇਤ ਵਾ ਜੀ। ਆ ਮਿੱਟੀ ਦਾ ਖਰਚਾ ਤੇ ਚਲੋ ਅਸੀਂ ਕੋਲੋਂ ਪਵਾਈ ਆ, ਭਈਏ ਲਾ ਕੇ ਕੀਤਾ। ਵੀ ਹੁਣ ਪਾਣੀ ਪਿੱਛੋਂ ਬੰਦ ਨਹੀਂ ਕਰਦੀ ਸਰਕਾਰ। ਜੇ ਹੁਣ ਪਿੱਛੋਂ ਪਾਣੀ ਆਏਗਾ ਫੇਰ ਵੀ ਟੁੱਟਣਾ ਹੀ ਆ ਜੀ। ਖਰਚਾ ਕਰਤਾ ਆਪਣੇ ਕੋਲੋਂ, ਦੇਖੋ ਹੁਣ ਕਿਆ ਹੁੰਦਾ ਜੀ। ਮਾੜਾ ਮੋਟਾ ਜਿਹੜਾ ਬਚਾਅ ਹੁੰਦਾ ਹੋ ਜਾਊਗਾ, ਨਹੀਂ ਤਾਂ ਗਾਂਹ ਦੇਖੀ ਜਾਊਗਾ ਜੀ। ਹੋਰ ਇੱਥੇ ਕਿਆ ਹੈ ਜੀ? ਇੱਥੇ ਸਾਡੇ ਫਸਲ ਵਾ ਭਾਜੀ, ਆਪਣੀ ਮੂਹਰੇ ਘਰ ਆ, ਇਹ ਮਾੜਾ ਬਚਾਣੇ ਆ। ਇਹ ਗਵਰਨਮੈਂਟ ਕੱਖ ਨਹੀਂ ਕਰਦੀ ਪਿੱਛੇ ਕਿ ਇਆਂ ਕੋਈ ਜਾਂਦੇ ਆ, ਪਾਣੀ ਆਵਾ ਹੁਣ ਆਈ ਜਾਂਦਾ ਜੀ ਪਿੱਛੋਂ। ਦੱਸੋ ਹੁਣ ਅਸੀਂ ਕਿਆ ਕਰੀਏ ਜੀ? ਹੱਲ ਸਾਡਾ ਕੋਈ ਨਹੀਂ ਕਰਦੀ। ਪਾਣੀ ਦਾ ਜੀ ਆਈ ਜਾਂਦਾ ਜੀ, ਆ ਬੰਦੇ ਨਹੀਂ ਹੁੰਦਾ ਜੀ ਇਹ।
ਕੀ ਕਾਰਨ ਕੀ ਕਹਿੰਦੇ ਮਹਿਕਮੇ ਵਾਲੇ?
ਇਹ ਮਹਿਕਮੇ ਵਾਲੇ ਨਹਿਰ ਦਾ ਪਾਣੀ ਵਾਧਾ ਜਿਹੜਾ ਤੈਨੂੰ ਛੱਡਿਆ ਜੀ ਅਵਾਰਾ, ਕਹਿੰਦੇ ਜੀ ਖੱਡ 'ਚ ਪੈਂਦਾ, ਖੱਡ 'ਚ। ਮੂਹਰੇ ਜ਼ਮੀਨ ਆ ਜੀ, ਖੱਡ ਥੋੜ੍ਹਾ ਜੀ ਜ਼ਮੀਨ ਆ, ਖੱਡ ਥੋੜ੍ਹਾ ਜਿਹਾ ਜ਼ਮੀਨ ਆ ਜੀ। ਜ਼ਮੀਨ ਹੁਣ ਆਪਣੀ ਮਾੜੀ ਮੋਟੀ ਬਚਾਣੇ ਆ। ਦੇਖੋ ਤੁਹਾਡੇ ਸਾਹਮਣੇ ਖਰਚਾ ਕੀਤਾ ਜੀ ਅਸੀਂ, ਭਈਏ ਲਾ ਕੇ ਮਿੱਟੀ ਸਟਾਈ ਆ, 5-7 ਹਜ਼ਾਰ ਰੁਪਏ, 10,000 ਰੁਪਏ ਲੱਗ ਗਿਆ ਜੀ ਸਾਡਾ। ਹੁਣ ਦੇਖੋ ਪਾਣੀ ਫੇਰ ਵੀ ਆ ਕੇ ਖੜਨਾ ਹੀ ਆ, ਟੁੱਟਣਾ ਤਾਂ ਹੈਗਾ ਹੀ ਆ ਜੀ। ਪਰ ਰੇਤਾ ਆਏ ਹੜ ਕੇ ਗਾਹਾਂ ਚੱਲ ਜਾਣਾ ਜੀ। ਬਹੁਤ ਆ ਜੀ, ਫਿਰ ਹਜ਼ਾਰ ਉੱਥੋਂ ਲਾ ਕੇ ਤਾਂ ਹੋਣਾ ਜੀ 500-700 ਖੇਤ।
500-700 ਖੇਤ ਪ੍ਰਭਾਵਿਤ ਹੋ ਗਿਆ।
ਹਾਂਜੀ, ਹਾਂਜੀ, ਸਾਰਾ ਇੱਦਾਂ ਹੀ। ਭੰਮੀਆਂ ਆ ਗਿਆ ਸਾਡਾ ਪਿੰਡ ਜੀ, ਮਤਲਬ ਦੁੱਗਰੀ ਸਾਡਾ ਪਿੰਡ ਆ, ਭੰਮੀਆਂ ਆ ਜੀ, ਸਾਰਾ ਇਹੀ ਹਾਲ ਆ ਜੀ। ਬੁਰਾ ਹਾਲ ਕੀਤਾ ਪਿਆ ਜੀ ਪਾਣੀ ਨੇ। ਸਰਕਾਰ ਕਰਦੀ ਨਹੀਂ ਕੱਖ ਵੀ, ਪਾਣੀ ਆਈ ਜਾਂਦਾ, ਨਹਿਰ ਦਾ ਕੋਈ ਸੋਚਦੀ ਹੀ ਨਹੀਂ ਜੀ। ਅਸੀਂ ਪਿੱਛੇ ਬੰਦ ਨੂੰ ਕਿਹਾ ਸੀ, ਉਹ ਕਹਿੰਦੇ ਜੀ ਬੰਦੇ ਆਪਣੇ ਲੈ ਕੇ ਆਓ, ਹੁਸ਼ਿਆਰਪੁਰੋਂ ਆ ਕੇ ਬੰਦੇ ਨੂੰ ਲੈ ਕੇ ਆਓ ਤਾਂ ਬੰਦ ਹੋਣਾ, ਇੱਦਾਂ ਨਹੀਂ ਬੰਦ ਹੋਣਾ।